ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਤੁਹਾਨੂੰ ਪਤਾ ਬਾਈ, ਆਪਾਂ ਤੁਹਾਡੇ ਵਾਸਤੇ ਰੋਜ਼ ਨਵੇਂ ਤੇ ਨਵਾਂ ਟਰੈਕਟਰ ਲੈ ਕੇ ਆਉਂਦੇ ਹਾਂ। ਕਦੇ ਆਪਾਂ ਨਵਾਂ ਵੇਚਦੇ ਹਾਂ, ਕਦੇ ਪੁਰਾਣਾ। ਤੇ ਜਿਵੇਂ ਵੀ ਸਰਕਲ ਆਪਣਾ ਟਰੈਕਟਰਾਂ ਦਾ, ਕਈ ਵਾਰ ਆਪਣੇ ਕੋਲ ਹੁੰਦਾ, ਕਈ ਵਾਰ ਜੌਂਡੀਅਰ ਵਾਲਿਆਂ ਕੋਲ ਹੁੰਦਾ, ਕਈ ਵਾਰ ਸੋਨਾਲੀਕਾ ਵਾਲਿਆਂ ਕੋਲ ਹੁੰਦਾ। ਅੱਜ ਜਿਹੜਾ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ, ਉਹ ਦਿਖਾਉਣਾ ਫੋਰਡ ਬੱਤੀ ਤੀਹ। ਇਹ ਟਰੈਕਟਰ ਆਪਣੇ ਕੋਲੇ ਹੈ ਜੀ। ਠੀਕ ਹੈ ਜੀ, ਹਾਂ ਬਿਲਕੁਲ ਜੀ।
ਫੋਰਡ ਨਿਊ ਹੋਲੈਂਡ।
ਤੇ ਅੱਜ ਵੀਡੀਓ ਬਣਾ ਰਿਹਾ ਕਰਨਵੀਰ, ਛੋਟਾ ਭਾਈ ਮੇਰਾ। ਤੇ ਟਰੈਕਟਰ ਬਾਰੇ ਜੋ ਵੀ ਗੱਲਬਾਤ ਹੈ ਕਰਨ ਵੀ ਵੀਰੇ, ਆਪਾਂ ਸਾਰੇ ਹੀ ਦੱਸਾਂਗੇ ਵੀਡੀਓ ਦੇ ਵਿੱਚ, ਕਿੰਨਾ ਮਾਡਲ ਹੈ, ਕੀ ਕੰਡੀਸ਼ਨ ਹੈ, ਕੀ ਗੱਲਬਾਤ ਹੈ।
ਹਾਂਜੀ।
ਠੀਕ ਹੈ ਜੀ। ਸੋ ਬੇਨਤੀ ਉਹੀ ਹੈ ਵੀ ਜਿਹਨੇ ਵੀ ਕੋਈ ਚਾਹਵਾਨ ਹੋਇਆ ਟਰੈਕਟਰ ਲੈਣ ਦਾ, ਵੀਡੀਓ ਦੇਖਿਓ ਪੂਰੀ। ਆਪਾਂ ਤੁਹਾਨੂੰ ਸਟਾਰਟ ਕਰਕੇ ਇੰਜਨ ਗੇਅਰ ਦਾ, ਟਾਇਰਾਂ ਦਾ ਸਾਰਾ ਕੁਝ ਦੱਸਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰੀ ਵੀਰੇ ਮਾਡਲ ਦੀ।
ਮਾਡਲ।
ਠੀਕ ਆ, ਮਾਡਲ ਤੇ ਹੀ ਗੱਲ ਸ਼ੁਰੂ ਹੁੰਦੀ ਆ। ਮਾਡਲ ਹੈਗਾ ਦੋ ਹਜ਼ਾਰ ਦੋ। ਠੀਕ ਆ, ਆ ਜਾ ਮਾੜਾ ਦਿਖਾ ਦੇ ਟਰੈਕਟਰ, ਰੰਗ ਦਿਖਾ ਵੀਰੇ ਸਾਰਾ ਪੰਪ ਪੰਪ ਦਾ ਚੰਗੀ ਤਰ੍ਹਾਂ।
ਕਿਤੇ ਵੀ ਲੀਕੇਜ ਨਹੀਂ ਹੈਗਾ ਕੋਈ।
ਠੀਕ ਹੈ ਜੀ, ਪੰਪ ਦਾ, ਬਲਾਕ ਦਾ ਸਾਰਾ ਰੰਗ ਦਿਖਾ।
ਲਓ ਜੀ।
ਵੀਡੀਓ ਬਣਾਉਣ ਦਾ ਮਕਸਦ ਆਹੀ ਵੀ ਚੰਗੀ ਤਰ੍ਹਾਂ ਐਂਡ ਉਂਡ ਵੀਰੇ ਨਾਲ ਦੇ ਟਰੈਕਟਰ ਦੇ। ਠੀਕ ਹੈ ਜੀ। ਤੇ ਜਿੰਨਾ ਵੀ ਹੈਗਾ ਜਾਲੀ ਜੂਲੀ ਦਾ ਰੰਗ ਦੇ ਲਓ, ਸਟਿੱਕਰ ਹਜੇ ਤੱਕ ਨਾਲ ਦੇ ਆ ਟਰੈਕਟਰ ਦੇ। ਤੇ ਮਾੜੇ ਮੋੜੇ ਕਿਤੇ ਕਿਤੇ ਸਕ੍ਰੈਚ ਹੈਗੇ ਆ ਪਏ ਹੋਏ ਆ ਬਾਈ। ਠੀਕ ਹੈ ਜੀ। ਆਪਾਂ ਨੇ ਤੁਹਾਡੇ ਕੋਈ ਇਦਾਂ ਦੀ ਗੱਲਬਾਤ ਨਹੀਂ, ਕਿਉਂਕਿ ਬਾਈ ਜਿਹੜੀ ਚੀਜ਼ ਆ ਆ ਕੇ ਵੀ ਪਤਾ ਲੱਗੇ ਜਾਂਦਾ ਚੀਜ਼ ਦਾ। ਆਪਾਂ ਤੁਹਾਨੂੰ ਉਰੇ ਵੀਡੀਓ 'ਚ ਹੋਰ ਕੋਈ ਦੱਸ ਦਈਏ, ਕੱਲ੍ਹ ਨੂੰ ਤੁਹਾਨੂੰ ਆ ਕੇ ਕੁਝ ਹੋਰ ਲੱਗੇ, ਉਹ ਚੀਜ਼ ਦਾ ਫਾਇਦਾ ਨਹੀਂ। ਆ ਇੰਡੀਕੇਟਰਾਂ ਦੀ ਸੁੱਚ ਵੀ ਹਜੇ ਤੱਕ ਨਾਲ ਦੀ ਉਹ ਬਾਈ ਉਦਾਂ ਹੀ ਲੱਗੀ ਹੋਈ।
ਇਹ ਨਵੇਂ ਨੂੰ ਵੀ ਇਹੀ ਹੁੰਦੀ ਹੈ ਨਾ।
ਨਵੇਂ ਨੂੰ ਵੀਰੇ ਇਹੀ ਆਉਂਦੀ ਆ। ਸਟਿੱਕਰ ਸਟੁੱਕਰ ਸਾਰੇ ਨਾਲ ਦੇ ਲੱਗੇ ਹੋਏ ਆ ਜੀ। ਠੀਕ ਹੈ ਜੀ। ਤੇ ਪਾਲ ਬਾਈ ਆ ਗਿਆ ਸਾਡਾ। ਪਾਲ ਬਾਈ ਆ ਜਾ ਯਾਰ।
ਬਸ ਮੇਰੀ ਘੱਟ ਬਣਾਇਆ
ਹਾਂ ਨਹੀਂ ਨਹੀਂ
ਅੰਕਲ ਆ ਗਏ।
ਕਰੋ, ਤੁਸੀਂ ਲੋਕ ਮੈਨੂੰ ਦੇਖੀ ਜਾਂਦੇ, ਫੋਨ ਕਰੀ ਜਾਂਦੇ, ਫਿਰ
ਲੈ।
ਲੈ
ਕਹਿੰਦੇ ਕਿੱਥੇ ਤੂੰ ਜ਼ਿਆਦਾ ਹੋ ਗਿਆ, ਬੁੜਾ ਹੋ ਕੇ ਬਣ ਗਿਆ।
ਉਹ ਨਹੀਂ ਨਹੀਂ ਕੱਢ ਦੇ।
ਕਿਹੜਾ ਮਾਡਲ ਦੇਖੋ ਇਹ?
ਤੇ ਕਰਨ ਵੀ ਵੀਰੇ, ਜਿਵੇਂ ਇਹਨਾਂ ਦੇ ਆ ਟਰੈਕਟਰ ਹੈ ਨਾ ਮੈਸੀ ਵਾਲਾ ਆਪਣਾ ਬੱਤੀ ਤੀਹ ਹੋ ਗਏ, ਜਾਂ ਇਹਨਾਂ ਦੇ ਇੱਕ ਦੂਆ ਛੱਤੀ ਸੌ ਆਉਂਦਾ, ਤਾਂ ਇਹ ਸਾਰੇ ਮੈਸੀ ਇੰਜਣ ਦੇ ਵਿੱਚ ਆਏ ਵੀਰੇ ਟਰੈਕਟਰ।
ਮੈਸੀ ਇੰਜਨ ਸੈਮਸੰਗ।
ਹਾਂ ਮੈਸੀ, ਹਾਂ ਸਿੰਪਸਨ ਇੰਜਣ ਦੇ ਵਿੱਚ ਆਏ ਆ ਇਹ।
ਸਿੰਪਸਨ।
ਹਾਂ, ਇਹਨਾਂ ਦਾ ਤੇਲ ਖਰਚਾ ਵੀਰੇ ਬਹੁਤ ਜ਼ਿਆਦਾ ਘੱਟ ਹੈ। ਤੋਰਾ ਤੂਰਾ ਬਹੁਤ ਆ ਟਰੈਕਟਰਾਂ ਦਾ। ਇਹਨਾਂ ਦਾ ਡੀਜ਼ਲ ਖਰਚਾ ਮੰਨ ਕੇ ਚੱਲ ਵੀ ਦੋ ਲੀਟਰ ਦੇ ਕਰੀਬ ਡੀਜ਼ਲ ਖਾਂਦਾ ਟਰੈਕਟਰ ਹੈਂ।
ਤੋਰਾ ਤਾਂ ਸਾਰਿਆਂ ਦਾ ਹੀ ਬਹੁਤ ਹੈ ਨਿਊ ਹੋਲੈਂਡ ਦਾ।
ਹਾਂ, ਤੋਰਾ ਬਹੁਤ ਆ। ਭਜਾਈ ਬਾਈ ਤੁਹਾਨੂੰ ਮੈਂ ਦਿਖਾਊਂਗਾ ਸਟਾਰਟ ਕਰਕੇ, ਐਨ ਗੋਲੀ ਹੋ ਜਾਂਦਾ ਟਰੈਕਟਰ ਥੋਂ ਤੇ ਹੀ। ਠੀਕ ਆ। ਆ ਵੀਰੇ ਇੱਧਰੋਂ ਦਿਖਾ ਦੇ ਚੰਗੀ ਤਰ੍ਹਾਂ। ਟਾਇਰ ਬਾਈ ਚਾਲੀ ਪੰਤਾਲੀ ਪੈਸੇ ਆ ਚਾਰੇ, ਪੱਕੇ ਟਾਇਰ ਆ ਐਮ ਆਰ ਐਫ ਦੇ।
ਚਾਰੇ।
ਠੀਕ ਹੈ ਜੀ। ਆ ਮੂਹਰੇ ਜਾਲੀ ਜੂਲੀ ਸਾਰੀ ਓਕੇ ਆ। ਠੀਕ ਹੈ ਜੀ। ਤੇ ਬੰਪਰ ਵੀ ਬਾਈ ਦੂਆ ਲੱਗਿਆ ਹੋਇਆ, ਘੋੜਾ ਬੰਪਰ ਕਹਿੰਦੇ ਇਹਨੂੰ, ਘੋੜਾ ਲੱਗਿਆ ਵਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਧਰੋਂ ਵੀ ਦਿਖਾ ਦੇ। ਇੱਕ ਥੋੜਾ ਬੈਟਰੀ ਬਕਸਾ ਬਾਈ ਥੋੜਾ ਜਿਹਾ ਅਪਸੈਟ ਹੋਇਆ ਵਾ, ਹੈਗਾ ਇਹ ਵੀ ਨਾਲ ਦਾ ਹੀ ਆ, ਬੈਟਰੀ ਬਕਸਾ ਨਾਲ ਦਾ। ਤੇ ਇਧਰੋਂ ਵੀਰੇ ਰੰਗ ਨੂੰ ਦਿਖਾ ਦੇ ਚੰਗੀ ਤਰ੍ਹਾਂ, ਥੋੜੀ ਤਾਰਾਂ ਤੂਰਾਂ ਸੈੱਟ ਹੋਣ ਵਾਲੀਆਂ। ਦੇਖ ਲਓ, ਬਲੈਕ ਬਲੂ ਦਾ ਰੰਗ ਬਹੁਤ ਸੋਹਣਾ ਪਿਆ ਬਾਈ।
ਸਾਹ ਪਏ ਟਰੈਕਟਰ।
ਠੀਕ ਹੈ ਜੀ। ਹਾਂ, ਇਧਰੋਂ ਦਿਖਾ ਦੇ ਹਿੱਸੇ ਦਾ ਰੰਗ ਬਾਈ ਸਾਰਾ। ਠੀਕ ਹੈ। ਐਂਡ ਉਂਡ ਸਾਰੇ ਨਾਲ ਦੇ ਨੇ ਟਰੈਕਟਰ ਦੇ, ਸਟਿੱਕਰ ਨਾਲ ਦੇ ਆ ਬਾਈ ਇਹ।
ਉੱਪਰ ਦਿਖਾ ਦਿਓ।
ਠੀਕ ਆ। ਸ਼ੋਅ ਚੱਕ ਕੇ ਦਿਖਾਉਣਾ।
ਆਪਣਾ ਲੰਬੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਤੁਹਾਨੂੰ ਟਰੈਕਟਰ ਸਾਰਾ ਦਿਖਾ ਦਈਏ, ਕਿਉਂਕਿ ਬਹੁਤ ਵੀਰ ਆਪਣੇ ਦੂਰੋਂ ਵੀ ਆਉਂਦੇ ਨੇ ਦੇਖ ਕੇ, ਫਿਰ ਬਾਈ ਉਰੇ ਆ ਕੇ ਤੁਹਾਨੂੰ ਉਹ ਚੀਜ਼ ਤੁਸੀਂ ਕਹਿੰਦੇ ਆਹ ਚੀਜ਼ ਬਾਈ ਤੁਸੀਂ ਦਿਖਾਈ ਨਹੀਂ।
ਆਹ ਪਲਾਸਟਿਕ ਦੀ ਹੁੰਦੀ ਵੀ ਟੈਂਕੀ ਇਹਦੀ?
ਟੈਂਕੀ ਵੀ ਇਹਨੂੰ ਪਲਾਸਟਿਕ ਦੀ ਆਉਂਦੀ, ਹੁਣ ਵੀ ਪਲਾਸਟਿਕ ਦੀ ਆਉਂਦੀ ਆ। ਠੀਕ ਆ, ਆ ਦੇ ਲੈ ਵੀਰੇ, ਸਟਿੱਕਰ ਸਟੁੱਕਰ ਨਾਲ ਦੇ ਲੱਗੇ ਹੋਏ ਆ, ਟੀ ਸੀ ਡਰਾਈਵ।
ਪਲਾਸਟਿਕ ਦੀ ਵਿੱਚ ਵੀ।
ਠੀਕ ਆ, ਆ ਵੀ ਦੇਖ ਲਓ, ਓਕੇ ਵਾਲੇ ਸਟਿੱਕਰ ਨਾਲ ਦੇ ਆ।
ਓਕੇ,
ਇੱਧਰ ਦਿਖਾ ਦੇ ਵੀਰੇ, ਆਦੇ ਪੈਦਾਨ ਦਾ ਰੰਗ ਕਿੰਨਾ ਘੈਂਟ ਪਿਆ। ਠੀਕ ਆ, ਪੂਰਾ ਐਨ ਵਧੀਆ ਪਿਆ। ਮੀਟਰ ਮੂਟਰ ਸਾਰੇ ਵਰਕਿੰਗ ਦੇ ਵਿੱਚ ਆ, ਕੋਈ ਗੱਲਬਾਤ ਨਹੀਂ ਹੈਗੀ ਬਾਈ। ਇਹ ਬਾਈ ਟਰੈਕਟਰ ਨਾ ਦੋ ਹਜ਼ਾਰ ਕਰਨ ਵੀ ਦੋ ਹਜ਼ਾਰ ਦੋ ਪਤਾ ਨਹੀਂ ਸ਼ਾਇਦ ਤਿੰਨ ਤੱਕ ਆਏ ਆ। ਉਹਦੇ ਬਾਅਦ ਚ ਇਹਨਾਂ ਦਾ ਮਾਡਲ ਚੇਂਜ ਕਰਤਾ ਤਾ, ਉਹਦੇ ਬਾਅਦ ਚ ਹੋਰ ਰੰਗ ਦੇ ਵਿੱਚ ਆਉਣ ਲੱਗ ਗਏ ਟਰੈਕਟਰ। ਰਿੰਮਾਂ ਰੁੰਮਾਂ ਦਾ ਰੰਗ ਵੀਰੇ ਦਿਖਾ ਕਿੰਨਾ ਵਧੀਆ ਪਿਆ। ਠੀਕ ਹੈ ਜੀ, ਇੱਧਰ ਦਾ ਥੋੜਾ ਰੰਗ ਰਿੰਮ ਦਾ ਥੋੜਾ ਥੋੜਾ ਜਿਹਾ ਬਾਈ ਅੰਦਰੋਂ ਨਿਕਲਿਆ ਹੋਇਆ ਤੇ ਉਦਾਂ ਠੀਕ ਆ। ਮਗਰਾੜ ਅੰਦਰੋਂ ਵਧੀਆ ਪਏ ਆ, ਦਿਖਾ ਦੇ ਵੀਰੇ, ਕਿਤੋਂ ਮਗਰਾੜ ਖਰਾਬ ਨਹੀਂ ਹੈਗੇ। ਠੀਕ ਹੈ ਜੀ, ਲਓ ਹਾਂ, ਉਹ ਸਟਿੱਕਰ ਸਟੁੱਕਰ ਮਗਰਾੜਾਂ ਦੇ ਸਾਰੇ ਨਾਲ ਦੇ ਪਏ ਆ ਲੱਗੇ ਹੋਏ।
ਮੇਰਾ ਤਾਂ ਸਾਫ਼ ਹੈ।
ਤੇ ਇੱਕ ਵਾਰ ਆਪਾਂ ਤੁਹਾਨੂੰ ਬਸ ਸਟਾਰਟ ਕਰਕੇ ਦਿਖਾਈਏ ਟਰੈਕਟਰ ਹੁਣ।
ਲੈ ਪਿੱਛੇ ਦਿਖਾ ਦਈਏ।
ਹਾਂ, ਪਿੱਛੋਂ ਦਿਖਾ ਦੇ ਵੀਰੇ, ਪਿੱਛੋਂ ਦਿਖਾ ਦੇ। ਟੇਪ ਲੱਗੀ ਹੋਈ ਪਿੱਛੇ ਮਰਾੜਾਂ ਤੇ ਬਾਈ। ਠੀਕ ਹੈ ਜੀ, ਤੇ ਇੰਡਕਸ਼ਨ ਵਾਲਾ ਇਹ ਪਿੱਛੇ ਟਰੈਕਟਰ, ਇੰਡਕਸ਼ਨ ਆਉਂਦੀ ਨੇ ਇਹਨੂੰ ਕੰਪਨੀ ਵੱਲ ਤੇ। ਹੁੱਕ ਹੱਕ ਪੂਰੀ ਵਧੀਆ ਬਾਈ, ਖੇਤੀਬਾੜੀ ਵਾਲਾ ਟਰੈਕਟਰ ਆ। ਪਿੰਨ ਪੁੰਨ ਦੇਖੋ ਨਾਲ ਆ ਸਾਰਾ ਕੁਝ ਪੂਰਾ ਵਧੀਆ ਬਾਈ। ਕਿਸੇ ਨੇ ਨਾਰਮਲ ਖੇਤੀ ਕਰਨੀ ਹੈ ਜਾਂ ਛੋਟੇ ਕੰਮ ਨੂੰ ਲੈਣਾ ਹੈ, ਕੱਖ ਕੰਡਾ ਢੋਣ ਨੂੰ, ਬਹੁਤ ਵਧੀਆ ਟਰੈਕਟਰ, ਅੱਖਾਂ ਬੰਦ ਕਰਕੇ ਲੈ ਜਾਓ। ਠੀਕ ਆ, ਤੇ ਆਪਾਂ ਹੁਣ ਤੁਹਾਨੂੰ ਚਲਾ ਕੇ ਦਿਖਾਉਨੇ ਆ ਸਟਾਰਟ ਕਰਕੇ ਕਿਆ ਕਹਿੰਦਾ। ਕਰਨ ਵੀ ਵੀਰੇ ਸਟਾਰਟਿੰਗ ਦਿਖਾਈ ਦੇ, ਮਾੜਾ ਦੂਰ ਹੋ ਜਾ। ਲੋ ਜੀ, ਲੈ ਬਾਈ, ਜਮਾਂ ਹੀ ਸਾਇਲੈਂਟ ਟਰੈਕਟਰ ਹੈ, ਜਮਾਂ ਹੀ ਸਾਇਲੈਂਟ। ਜੇ ਚੌਥੇ ਗੇਅਰ 'ਚ ਤੋਰਣ, ਮੈਂ ਚੌਥੇ 'ਚ ਤੋਰੂੰ ਸਿੱਧਾ ਇਹਨੂੰ। ਉਹ ਚੌਥੇ ਜੇ ਨੇ ਮੋਟਰਸਾਈਕਲ ਲੰਘ ਜਾਣ ਦੇ। ਮੀਟਰ ਮੂਟਰ ਬਾਈ ਓਕੇ ਆ, ਐਲ ਪ੍ਰੈਸ਼ਰ ਵਾਲਾ ਮੀਟਰ ਚੱਲਦਾ।
ਚੱਲ ਚੱਲ ਫਿਰ ਚੱਲ, ਚੱਲਦੇ ਆ।
ਚੱਲਦੇ ਵੀਰੇ, ਚੱਲਦੇ ਆ। ਮੀਟਰ ਮੂਟਰ ਸਾਰੇ ਨਾਲ ਨੇ ਵੀਰੇ। ਹਾਂ, ਓਕੇ ਆ ਬਸ, ਧੂੰਆਂ ਜਮਾ ਨਹੀਂ ਹੈਗਾ ਬਾਈ ਤਾਂ।
ਹੂੰ, ਬਸ ਬਸ ਬਸ।
ਕਰਨ ਵੀਰ, ਚਲਾਈ ਚਲੂਈ ਬਾਈ ਆਪਾਂ ਤੁਹਾਨੂੰ ਦਿਖਾਤਾ ਚਲਾ ਕੇ ਟਰੈਕਟਰ।
ਹਾਂਜੀ ਹਾਂਜੀ ਵੀਰ।
ਚਲਾਈ ਦਾ ਪੂਰਾ ਸਾਫ਼ ਹੈ ਟਰੈਕਟਰ, ਭਜਾਈ ਭਜੂਈ ਬਹੁਤ ਆ ਟਰੈਕਟਰ ਦੀ। ਜਿਹੜਾ ਸ਼ੁਰਕਣ ਨਹੀਂ ਹੁੰਦੀ, ਸ਼ੁਰਕਣ ਜਾਂਦੀ ਆ, ਉਹ ਉੱਕਣਾ ਜਾਂਦਾ ਟਰੈਕਟਰ। ਠੀਕ ਹੈ ਜੀ। ਬਾਕੀ ਬਾਈ ਆਪਣੀ ਤਸੱਲੀ ਤੁਸੀਂ ਆਪ ਕਰਨੀ ਆ ਕੇ। ਠੀਕ ਹੈ ਜੀ। ਆਪਾਂ ਨੇ ਆਪਣਾ ਜੋ ਵੀ ਹੈਗੀ ਦੀ ਗੱਲਬਾਤ ਤੁਹਾਨੂੰ ਦੱਸਤੀ, ਤੇ ਤੁਸੀਂ ਆ ਕੇ ਦੇਖਿਓ ਚਲਾ ਕੇ।
ਠੀਕ ਹੈ ਵੀਰ।
ਬ੍ਰੇਕਾਂ ਥੋੜ੍ਹੀਆਂ ਜਿਹੀ ਆਵਾਜ਼ ਕਰਦੀਆਂ, ਬ੍ਰੇਕਾਂ ਥੋੜ੍ਹੀਆਂ ਆਵਾਜ਼ ਕਰਦੀਆਂ, ਬ੍ਰੇਕਾਂ ਮੈਨੂੰ ਲੱਗਦਾ ਸ਼ਾਇਦ ਖੁੱਲ੍ਹ ਖੱਲ ਕੇ ਸਾਫ਼ ਹੋਣਗੀਆਂ।
ਬ੍ਰੇਕਾਂ ਮੈਂ ਹੈ ਪ੍ਰੋਬਲਮ। ਸਾਫ਼ ਹੋਣੇ ਵਾਲੀ ਹੈ, ਪਾਣੀ ਪੂਣੀ ਪੈ ਜਾਂਦਾ,
ਉੱਦਾਂ ਉੱਦਾਂ ਬ੍ਰੇਕ ਫੁੱਲ ਹੈ, ਜੇ ਕਹਿ ਤਾਂ ਉੱਥੇ ਰੁਕਣਾ ਤਾਂ ਉੱਥੇ ਹੀ ਰੁਕੂ ਟਰੈਕਟਰ।
ਜਾਮੇ ਹੋ ਜਾਂਦਾ।
ਹਾਂ, ਬਾਕੀ ਬਾਈ ਜੀ ਹੋਰ ਕੋਈ ਜਾਣਕਾਰੀ ਜਿਹੜੀ ਰਹਿੰਦੀ ਹੋਵੇ ਆਪਾਂ ਨਾ ਦੱਸੀ ਹੋਵੇ, ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਜੋ ਗੱਲਾਂ ਦੀਆਂ ਆਪਾਂ ਫਿਰ ਦੱਸਤੀਆਂ। ਮਾਡਲ ਨੰਬਰ ਬਾਈ ਖੰਨੇ ਦਾ, ਸ਼ਾਇਦ ਇਹਦਾ ਖੰਨੇ ਦਾ ਨੰਬਰ ਆ।
ਖੰਨੇ ਦਾ, ਖੰਨੇ ਦਾ।
ਟਾਇਰ ਬਾਈ ਅੱਧੇ ਆ, ਅੱਧੇ ਨਾਲੋਂ ਥੋੜ੍ਹੇ ਘੱਟ ਹੈ, ਪੰਤਾਲੀ ਕੁ ਪੈਸੇ ਟਾਇਰ ਲਾ ਲਓ। ਠੀਕ ਹੈ ਜੀ। ਪਿੱਛੋਂ ਤੋਂ ਫਿਰ ਇੱਕ ਵਾਰ ਫੇਰ ਦਿਖਾ ਦੇ ਚੰਗੀ ਤਰ੍ਹਾਂ। ਠੀਕ ਹੈ ਜੀ। ਇੱਕ ਲਿੰਕ ਥੋੜ੍ਹੀ ਜੀ ਬੈਂਡ ਹੋਈ ਹੋਈ ਹੈ, ਵੈਸੇ ਠੀਕ ਹੈ, ਕੋਈ ਗੱਲਬਾਤ ਨਹੀਂ ਹੈਗੀ।
ਇਹਦਾ ਹੋ ਜਾਣੀ ਚੈੱਕ।
ਆਹ ਲਿੰਕ ਓਕੇ ਪਈ ਐ। ਤੇ ਪਿੱਛੇ ਤੇ ਬਾਈ ਜਿਹੜੀ ਹੁੰਦੀ ਇਹਦੀ ਆਵਾਜ਼ ਬਹੁਤੀ ਨਹੀਂ ਹੈਗੀ, ਜਮਾਂ ਹੀ ਨਾਰਮਲ ਜੀ ਆਵਾਜ਼ ਹੈ, ਇੰਨੀ ਕੁ ਤਾਂ ਹੁੰਦੀ ਹੋਵੇ, ਨਾ ਮਾਤਰ ਜੀ ਆਵਾਜ਼ ਹੈ। ਠੀਕ ਹੈ ਵੀਰੇ।
ਓਕੇ ਜੀ।
ਤੇ ਬਾਕੀ ਬੈਟਰੀ ਬੂਟਰੀ ਜਮਾਂ ਓਕੇ ਆ, ਪੰਪ ਦੇਖ ਲਓ ਜਮਾਂ ਨਵਾਂ ਲੱਗਿਆ ਹੋਇਆ ਵੀਰੇ ਟਰੈਕਟਰ ਨੂੰ, ਹਨਾ। ਬਾਕੀ ਹੁਣ ਗੱਲ ਕਰੀਏ ਆਪਾਂ ਰੇਟ ਦੀ ਕਰਨ ਵੀ ਵੀਰੇ ਇਹਦੀ,
ਦੱਸੋ ਜੀ।
ਜੋ ਸਭ ਤੋਂ ਮੇਨ ਚੀਜ਼ ਹੁੰਦੀ ਜਿਹਨੂੰ ਲੋਕ ਸੁਣਨਾ ਚਾਹੁੰਦੇ ਹੁੰਦੇ ਵੀ ਇਹ ਕਿਆ ਰੇਟ ਮੰਗਦੇ ਆ ਟਰੈਕਟਰ ਦਾ, ਹਨਾ। ਰੇਟ ਹੈਗਾ ਵੀਰੇ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ,
ਇੱਕ ਸੱਠ,
ਇੱਕ ਸੱਠ ਜ਼ੀਰੋ। ਠੀਕ ਹੈ ਜੀ। ਇੱਕ ਲੱਖ ਸੱਠ ਹਜ਼ਾਰ ਮੁੱਲ ਹੈ, ਬਾਕੀ ਤਾਂ ਜੋ ਮਾਨਤਾਨ ਆ ਥੋੜ੍ਹਾ ਮੌਕੇ 'ਤੇ ਜ਼ਰੂਰ ਕਰਾਂਗੇ। ਠੀਕ ਹੈ ਜੀ। ਹੁਣ ਮਾਨਤਾਨ ਕਈ ਵਾਰ ਪੁੱਛਦੇ ਵੀ ਮਾਨਤਾਨ ਕਿੰਨਾ ਕੁ ਹੋਊਗਾ ਬਾਈ, ਫੋਨ 'ਤੇ ਪੁੱਛਣ ਲੱਗ ਜਾਂਦੇ ਆ, ਉਹ ਬਾਈ ਮੌਕੇ 'ਤੇ ਹੋਊਗਾ। ਅਸੀਂ ਕਿੰਨਾ ਕਰਨਾ, ਹਜ਼ਾਰ ਕਰਨਾ, ਦੋ ਹਜ਼ਾਰ ਕਰਨਾ, ਪੰਜ ਹਜ਼ਾਰ ਕਰਨਾ, ਛੇ ਹਜ਼ਾਰ ਕਰਨਾ, ਠੀਕ ਹੈ ਜੀ, ਉਹ ਮੌਕੇ 'ਤੇ ਕਰ ਦਾਂਗੇ ਜਿੰਨਾ ਵੀ ਹੋਇਆ ਜੀ। ਤਾਂ ਬੇਨਤੀ ਆਹੀ ਹੈ ਵੀਰਾਂ ਨੂੰ, ਫੋਨ 'ਤੇ ਮੇਰਾ ਵੀਰ ਕੋਈ ਵੀ ਸੌਦਾ ਨਾ ਕਰਿਆ ਕਰੋ ਸਾਡੇ ਨਾਲ, ਆ ਕੇ ਉਰੇ ਟਰੈਕਟਰ ਦੇਖ ਕੇ ਚਲਾ ਕੇ ਪਾਸ ਕਰਿਆ ਕਰੋ। ਤੇ ਜਿਹੜੀ ਵੀਡੀਓ ਪਾ ਰਹੇ ਹਾਂ ਆਪਾਂ ਅੱਜ, ਇਹ ਪਾ ਰਹੇ ਤਿੰਨ ਤਰੀਕ ਦੀ, ਤਿੰਨ ਤਰੀਕ ਦੀ, ਤਿੰਨ ਸੱਤ ਦੋ ਹਜ਼ਾਰ ਪੱਚੀ।
ਤਿੰਨ ਸੱਤ ਦੋ ਹਜ਼ਾਰ ਪੱਚੀ।
ਇਹ ਆਪਾਂ ਤਰੀਕ ਤਾਂ ਦੱਸੀ ਆ ਬਾਈ, ਕਈ ਵਾਰ ਵੀਡੀਓ ਪਾਈ ਹੁੰਦੀ ਆ ਆਪਣੀ ਮਹੀਨੇ ਪਹਿਲਾਂ ਦੀ, ਕਈ ਵਾਰ ਮਹੀਨੇ ਬਾਅਦ ਕੋਈ ਵੀਡੀਓ ਦੇਖਦਾ ਟਰੈਕਟਰ ਆਪਣਾ ਵਿਕ ਜਾਂਦਾ, ਫਿਰ ਫੋਨ ਆ ਜਾਂਦਾ। ਠੀਕ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਆਪਣਾ ਜੇ ਆਪਾਂ ਅੱਜ ਟਰੈਕਟਰ ਪਾਉਂਦੇ ਹਾਂ ਤਾਂ ਦੂਜੇ ਤੀਜੇ ਦਿਨ ਟਰੈਕਟਰ ਵਿਕੇ ਜਾਂਦਾ ਬਾਈ। ਠੀਕ ਹੈ ਜੀ।
ਠੀਕ ਹੈ ਜਾਂਦਾ।
ਹਾਂ, ਤੇ ਤਿੰਨ ਤਰੀਕ ਦੀ ਵੀਡੀਓ ਹੈ, ਜੇ ਟਰੈਕਟਰ ਦਾ ਸੌਦਾ ਹੁੰਦਾ ਤਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਾ ਕੇ ਦੱਸ ਦਿਆ ਕਰਾਂਗੇ ਵੀ ਆਪਣਾ ਟਰੈਕਟਰ ਭਾਈ ਆ ਕੱਲ੍ਹ ਪਾਇਆ ਤਾਂ ਅੱਜ ਵਿਕ ਗਿਆ। ਠੀਕ ਹੈ ਜੀ। ਤੇ ਬਾਕੀ ਕਈ ਵਾਰ ਕਿਸੇ ਵੀਰ ਦਾ ਵਿੱਚ ਵੀ ਕੋਈ ਟਰੈਕਟਰ ਹੁੰਦਾ ਹੈ ਬਾਈ, ਉਹ ਵੀ ਆਪਾਂ ਦੇਖ ਕੇ ਮੌਕੇ ਦੇ ਹਿਸਾਬ ਨਾਲ ਜਿਵੇਂ ਵੀ ਹੋਇਆ ਉਹ ਵੀ ਐਡਜਸਟ ਕਰ ਲਾਂਗੇ। ਠੀਕ ਹੈ ਜੀ। ਤੇ ਟਰੈਕਟਰ ਕੋਈ ਵੀ ਆ ਬਾਈ ਵਿੱਚ ਵੀ ਮਾਰਕੀਟ ਰੇਟ ਦੇ ਵਿੱਚ ਹੀ ਕੱਟ ਹੋਣਾ ਟਰੈਕਟਰ।
ਓਕੇ।
ਠੀਕ ਹੈ। ਤੇ ਬਾਕੀ ਜਿਹੜੀ ਮੇਰੀ ਸਲਾਹ ਆਹੀ ਆ ਵੀ ਕਿਸੇ ਨੇ ਕਿਸੇ ਕੋਲ ਛੋਟੀ ਖੇਤੀ ਆ, ਕਿਸੇ ਨੇ ਛੋਟੇ ਕੰਮ ਵਾਸਤੇ ਲੈਣਾ, ਬਹੁਤ ਵਧੀਆ ਟਰੈਕਟਰ ਆ, ਤੇਲ ਖਰਚਾ ਬਹੁਤ ਘੱਟ ਹੈ।
ਚਾਰ ਪੰਜ ਕਿੱਲਿਆਂ ਵਾਲਾ ਬਾਤ ਬਹੁਤ।
ਹਾਂ, ਤੇ ਮੇਰੇ ਹਿਸਾਬ ਨਾਲ ਬਾਈ ਦੋ ਲੀਟਰ ਦਾ ਖਰਚਾ ਹੋਊ ਟਰੈਕਟਰ ਦਾ, ਦੋ ਲੀਟਰ ਦਾ, ਇਹਦੇ ਵੱਧ ਤੇਲ ਨਹੀਂ ਖਾਂਦਾ ਟਰੈਕਟਰ। ਠੀਕ ਹੈ ਜੀ।
ਤੇ ਬਾਕੀ ਬਾਈ ਨੰਬਰ ਮੈਂ ਆਪਣਾ ਨੋਟ ਕਰਾ ਦਿੰਦਾ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਅੱਠ ਇੱਕ ਚਾਰ ਛੇ ਇੱਕ ਸੱਤ ਅੱਠ ਸੱਤ ਨੌਂ ਜ਼ੀਰੋ, ਠੀਕ ਹੈ ਜੀ।
ਹਾਂਜੀ ਬਾਈ। ਦੁਬਾਰੇ। ਓਕੇ ਜੀ।
ਤੇ ਆਪਣਾ ਨੰਬਰ ਮੈਂ ਥੱਲੇ ਵੀ ਮੈਂਸ਼ਨ ਕਰੂੰਗਾ ਸਕਰੀਨ ਦੇ। ਤੇ ਬਾਕੀ ਹੋਰ ਵੀ ਕਿਸੇ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਕਿਸੇ ਨੇ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਟਰੈਕਟਰ ਆਪਣੇ ਅੰਦਰ ਲਾਤੇ ਬਾਈ ਅੱਜ, ਤੇ ਆਹੀ ਟਰੈਕਟਰ ਰਹਿੰਦਾ ਸੀ ਅੰਦਰ ਲਾਉਣ ਨੂੰ, ਵੀਡੀਓ ਕਰਕੇ ਥੋੜ੍ਹਾ ਰੁਕੇ ਮੈਂ। ਦਿਨ ਵਿੱਚ ਥੋੜ੍ਹੀ ਗਰਮੀ ਸੀ ਤਾਂ ਕਰਕੇ ਵੀਡੀਓ ਸ਼ਾਮ ਨੂੰ ਬਣਾਈ ਆਪਾਂ ਨੇ, ਠੀਕ ਹੈ ਜੀ। ਤੇ ਹੋਰ ਬਾਈ ਕੋਈ ਗੱਲਬਾਤ ਹੈ ਨਹੀਂ ਦੱਸਣ ਵਾਲੀ, ਠੀਕ ਹੈ ਜੀ। ਆਪਣਾ ਆ ਜਿਓ, ਦੇਖ ਲਿਓ, ਤਸੱਲੀ ਕਰ ਲਿਓ। ਤੇ ਇੱਕ ਬਾਈ ਥੋੜ੍ਹੀ ਬੇਨਤੀ ਦੱਸਣੀ, ਕਈ ਵੀਰ ਫੋਨ ਤੇ ਗਰੰਟੀ ਵਾਰੰਟੀ ਮੰਗਦੇ ਆ ਬਾਈ ਸਾਤੇ ਪੁਰਾਣੇ ਟਰੈਕਟਰ ਦੀ। ਪੁਰਾਣੇ ਟਰੈਕਟਰ ਦੀ ਆਪਾਂ ਕੋਈ ਗਰੰਟੀ ਨਹੀਂ ਦਿੰਦੇ ਬਾਈ। ਅਸੀਂ ਟਰੈਕਟਰ ਦੇਖ ਕੇ ਲਿਆਂਦਾ ਵਾ, ਤੁਸੀਂ ਵੀ ਆਪਣਾ ਦੇਖ ਕੇ ਲੈ ਕੇ ਆਉਣਾ ਟਰੈਕਟਰ, ਠੀਕ ਹੈ ਜੀ। ਪੂਰਾ ਉਰੇ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ ਟਰੈਕਟਰ ਚਲਾ ਲਓ, ਜੋ ਮਰਜ਼ੀ ਕਰ ਲਓ। ਜ਼ਿਮੀਂਦਾਰਾਂ ਕੋਲ ਤੇ ਟਰੈਕਟਰ ਆਇਆ ਵਾ, ਆਪਣੇ ਘਰ ਦੇ ਟਰੈਕਟਰ ਨਹੀਂ ਹੈਗੇ ਜੀ ਇਹ, ਠੀਕ ਹੈ। ਤੁਸੀਂ ਵੀ ਆਪਣਾ ਉਰੇ ਦੇਖ ਕੇ ਆਪਣਾ ਕਿਸੇ ਜਾਣਕਾਰ ਬੰਦੇ ਨੂੰ ਨਾਲ ਲਿਆਓ, ਉਹਨੂੰ ਦਿਖਾ ਕੇ ਟਰੈਕਟਰ ਲੈ ਜਾਓ। ਕੋਈ ਵੀ ਟਰੈਕਟਰ ਇਕੱਲਾ ਇਹੀ ਨਹੀਂ, ਕੋਈ ਵੀ ਆ, ਚਾਹੇ ਬਾਈ ਮਾਡਲ ਟਰੈਕਟਰ ਹੈ, ਆਪਣੀ ਤਸੱਲੀ ਕਰਕੇ ਤੁਸੀਂ ਲੈ ਕੇ ਜਾਣਾ ਟਰੈਕਟਰ, ਕਿਉਂਕਿ ਸਾਡੇ ਕੋਲ ਵੀ ਸਾਰੇ ਟਰੈਕਟਰ ਜ਼ਿਮੀਂਦਾਰ ਵੀਰਾਂ ਦੇ ਚੱਲੇ ਹੋਏ ਆਉਂਦੇ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਫੋਨ ਤੇ ਆਪਾਂ ਬਾਈ ਕਿਸੇ ਤਰ੍ਹਾਂ ਦੀ ਗਰੰਟੀ ਵਾਰੰਟੀ ਕਿਸੇ ਨੂੰ ਦੇਣੇ ਪੁਰਾਣੇ ਟਰੈਕਟਰ ਦੀ। ਤੇ ਬਾਕੀ ਬਾਈ ਕਿਸੇ ਨੇ ਵੀਰ ਨੇ ਰੋਟਾਵੇਟਰ ਲੈਣਾ ਹੁੰਦਾ ਹੈ ਗਰਵਾਜ ਦਾ, ਤਾਂ ਉਹ ਵੀ ਆਪਣੇ ਕੋਲ ਜ਼ਰੂਰ ਆ ਸਕਦਾ ਜੀ। ਆਪਣੇ ਕੋਲ ਸਾਰੇ ਮਾਡਲ ਸੱਤ ਫੁੱਟਾ, ਅੱਠ ਫੁੱਟਾ, ਛੇ ਫੁੱਟਾ, ਨੌ ਫੁੱਟਾ, ਦਸ ਫੁੱਟਾ ਸਾਰੇ ਮਾਡਲ ਹੈ। ਤੇ ਰੋਟਾਵੇਟਰ ਤੋਂ ਇਲਾਵਾ ਬਾਈ ਜਿਵੇਂ ਹੋਰ ਇਹਨਾਂ ਦੇ ਬਾਕੀ ਪ੍ਰੋਡਕਟ ਹੋ ਗਏ, ਮਲਚਰ ਹੋ ਗਿਆ, ਐਮ ਬੀ ਪਲਾਉ ਹੋ ਗਏ, ਸੁਪਰ ਸੀਡਰ ਹੋ ਗਿਆ, ਤੂੜੀ ਵਾਲਾ ਰੀਪਰ ਹੋ ਗਿਆ, ਜਾਂ ਲੇਜ਼ਰ ਕਰਾਹ ਹੋ ਗਿਆ, ਜਾਂ ਬੇਲਰ ਹੋ ਗਿਆ, ਇਹਨਾਂ ਦੇ ਤਕਰੀਬਨ ਸਾਰੇ ਪ੍ਰੋਡਕਟ ਆਉਂਦੇ ਨੇ ਏ ਟੂ ਜ਼ੈਡ ਜਿੰਨੇ ਵੀ ਹੈਗੇ ਨੇ। ਰੇਹ ਪਾਉਣੇ ਵਾਲਾ ਹੋ ਗਿਆ, ਬਰੋਡਕਾਸਟਰ, ਠੀਕ ਹੈ ਜੀ, ਤੇ ਗੰਨਾ ਸੀਡਣ ਵਾਲਾ, ਤਕਰੀਬਨ ਸਾਰੀ ਮਸ਼ੀਨਾਂ ਬਣਾਉਂਦੇ ਨੇ ਬਾਈ ਇਹ, ਠੀਕ ਹੈ ਜੀ। ਤੇ ਕਿਸੇ ਨੇ ਵੀ ਗਰਵਾਜ ਦੇ ਕਿਸੇ ਵੀ ਪ੍ਰੋਡਕਟ ਬਾਰੇ ਜਾਣਕਾਰੀ ਲੈਣੀ ਹੈ ਤਾਂ ਆਪਣਾ ਸੇਮ ਨੰਬਰ ਹੈ, ਇਹ 'ਤੇ ਗੱਲਬਾਤ ਕਰ ਲਿਓ ਜੀ, ਆਪਾਂ ਤੁਹਾਨੂੰ ਜਾਣਕਾਰੀ ਦੇ ਦੇ ਦਾਂਗੇ। ਤੇ ਸੁਪਰ ਸੀਡਰ ਤੇ ਬਾਈ ਫਿਲਹਾਲ ਸਬਸਿਡੀ ਨਿਕਲੀ ਹੋਈ ਹੈ ਜਿੰਨੇ ਵੀ ਪਰਾਲੀ ਵਾਲੇ ਸੰਦ ਹੈ, ਤੇ ਉਹ ਲਿਸਟਾਂ ਦੇ ਵਿੱਚ ਆ ਰਹੀ ਹੈ। ਹਜੇ ਹਜੇ ਦੋ ਲਿਸਟਾਂ ਆਈਆਂ ਮੈਨੂੰ ਲੱਗਦਾ, ਸ਼ਾਇਦ ਇੱਕ ਪਰੇ ਦੋ ਲਿਸਟਾਂ ਆਈਆਂ। ਬਾਕੀ ਜੇ ਕੋਈ ਵੀ ਨਵੀਂ ਲਿਸਟ ਆਈ ਤਾਂ ਤੁਹਾਨੂੰ ਆਪਾਂ ਆਪਾਂ ਅਪਡੇਟ ਦੇਵਾਂਗੇ ਨਾਲ ਦੀ ਨਾਲ। ਤੇ ਬਾਕੀ ਹੁਣ ਵੀਡੀਓ ਦਾ ਕਰਦੇ ਹਾਂ ਆਪਾਂ ਡੀ ਐਂਡ ਜੀ। ਤੇ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਇੰਸਟਾ ਤੇ ਫੇਸਬੁੱਕ ਤੇ ਵੀ ਪੇਜ ਆ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ ਜਾ ਕੇ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹੋਰ ਨਵੇਂ ਵਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।